ਸੋ ਵੀਰੋ, ਜਾਨ ਹਰੇਕ ਦੀ ਬੜੀ ਕੀਮਤੀ ਹੁੰਦੀ ਹੈ। ਸੋ ਜਿੱਥੇ ਪੱਖਾ ਟੰਗੀ ਦਾ ਹੈ, ਉੱਥੇ ਕਿਉਂਕਿ ਪੰਛੀ ਬੜੇ ਭੋਲੇ ਹੁੰਦੇ ਨੇ, ਉੱਥੇ ਹੀ ਆਲ੍ਹਣਾ ਪਾ ਲੈਂਦੇ। ਸੋ ਇੱਕ ਜੀਵ ਸੀ, ਡਿੱਗ ਕੇ ਮਰ ਵੀ ਸਕਦਾ ਸੀ, ਪਰ ਪਰਮੇਸ਼ਰ ਨੇ ਜਦੋਂ ਰੱਖਣਾ ਹੋਵੇ ਕਿਸੇ ਚੀਜ਼ ਨਾਲ ਅਟਕ ਗਿਆ ਉਹ। ਸੋ ਬੜਾ ਯਤਨ ਕੀਤਾ, ਹੇਠਾਂ ਮੱਛਰਦਾਨੀ ਜਿਹੜੀ ਸੀ ਉਹ ਖੋਲ੍ਹ ਕੇ ਰੱਖੀ ਕਿ ਜੇ ਡਿੱਗ ਪਵੇ ਤਾਂ ਉਹਨੂੰ ਕੁਝ ਹੋਵੇ ਵੀ ਨਾ। ਸੋ ਬੜਾ ਯਤਨ ਕੀਤਾ ਜਾ ਰਿਹਾ ਇਹਨੂੰ ਬਚਾਉਣ ਦਾ, ਅਤੇ ਕਿਉਂਕਿ ਹਰੇਕ ਨੂੰ ਪਰਮਾਤਮਾ ਨੇ ਸਾਹ ਦਿੱਤੇ ਨੇ, ਸਵਾਸ ਦਿੱਤੇ ਨੇ। ਸੋ ਇੱਧਰਲੇ ਬੰਨੇ ਪੌੜੀਆਂ ਸੀ ਥੱਲੇ ਆਪਣੀਆਂ, ਜੋ ਕਵਰ ਨਹੀਂ ਸੀ ਕੀਤੀਆਂ, ਸੋ ਬੜਾ ਖਤਰਾ ਸੀ, ਪਰ ਫਿਰ ਵੀ ਯਤਨ ਕੀਤਾ ਗਿਆ ਕਿ ਇਹ ਜੀਵ ਜਿਹੜਾ ਛੋਟਾ ਜਿਹਾ, ਕਿਉਂਕਿ ਚਿੜੀਆਂ ਪੰਛੀ ਅੱਗੇ ਘਟ ਰਹੇ ਨੇ ਸਾਡੇ, ਸੋ ਇਹ ਪੰਛੀ ਬੜੇ ਭੋਲੇ ਹੁੰਦੇ ਨੇ, ਜਿੱਥੇ ਵੀ ਇਹਨਾਂ ਨੂੰ ਜਗ੍ਹਾ ਮਿਲਦੀ ਉੱਥੇ ਹੀ ਆਲ੍ਹਣਾ ਪਾ ਲੈਂਦੇ। ਸੋ ਪਿਛਲੇ ਪਾਸੇ ਜੋ ਚਿੜੀ ਸੀ, ਜੋ ਮਾਂ, ਫਿਰ ਉਹਨੂੰ ਵੀ ਦਰਦ ਹੁੰਦਾ ਹੈ। ਸੋ ਉਹਨੂੰ ਵੀ ਸੀ ਕਿ ਲਟਕ ਰਿਹਾ, ਬੜੀਆਂ ਚਿੜੀਆਂ ਰੌਲਾ ਪਾ ਰਹੀਆਂ ਸੀ, ਸ਼ੋਰ ਮਚਾ ਰਹੀਆਂ ਸੀ। ਉਹਨਾਂ ਨੂੰ ਵੇਖ ਕੇ ਇਹਨੂੰ ਬਚਾਉਣ ਦਾ ਯਤਨ ਕੀਤਾ, ਉਹਨੂੰ ਹੇਠਾਂ ਡਿੱਗ ਪਿਆ। ਹੇਠਾਂ ਜਿਹੜੀ ਮੱਛਰਦਾਨੀ ਰੱਖੀ ਸੀ, ਜਿਹਦਾ ਕਰਕੇ ਬਚਾਅ ਹੋ ਗਿਆ। ਸੋ ਇਹਨੂੰ ਇੱਥੋਂ ਫਿਰ ਲੈ ਕੇ ਜਿਹੜਾ ਸੀ ਯਤਨ ਕੀਤਾ ਜਾ ਰਿਹਾ ਕਿ ਇਹਦੇ ਜੋ ਆਲ੍ਹਣੇ ਦੇ ਵਿੱਚ ਇਹਨੂੰ ਪਾ ਦਿੱਤਾ ਜਾਵੇ, ਕਿਉਂਕਿ ਬਾਹਰ ਚਿੜੀਆਂ ਜੋ ਸੀ ਉਹ ਵੇਖ ਰਹੀਆਂ ਸੀ
ਇਹ ਹੁਣ ਪਾਉਣਾ
ਪੈਣ ਕਰੀਏ।
ਕਿ ਸਾਡੇ ਬੱਚੇ ਨੂੰ ਕੁਝ ਹੋ ਨਾ ਜਾਵੇ।
ਪਰ ਉੱਤੇ
ਆਹੋ।
ਸੋ ਬੜੇ ਯਤਨ ਦੇ ਨਾਲ, ਕਿਉਂਕਿ ਇੱਧਰਲੇ ਪਾਸੇ ਪੌੜੀਆਂ ਸੀ ਆਪਣੀਆਂ, ਅਤੇ ਪੰਛੀ ਭੋਲੇ ਨੇ, ਹਰ ਵਾਰ ਜੋ ਪੰਛੀ ਜਿੱਥੇ ਆਲ੍ਹਣਾ ਪਾਉਂਦੇ ਨੇ ਉੱਥੇ ਹੀ, ਜਿੱਥੇ ਇਹਨਾਂ ਨੂੰ ਥੋੜ੍ਹਾ ਜਿਹਾ ਇਕੱਲਾਪਨ ਜਿਹਾ ਲੱਗਦਾ ਕਿ ਇੱਥੇ ਸ਼ਾਂਤੀ ਹੈ, ਉੱਥੇ ਪਾ ਲੈਂਦੇ।
ਜੇ ਬਾਰਿਸ਼ ਪੌੜੀ ਖੁੱਲੀ ਜਾਵੇ ਨਾ, ਆਪਣੀ ਪੌੜੀ ਨਾ ਲੱਗੂਗੀ। ਆਪਣੇ ਕੋਲ ਕੋਈ ਹੈਗੀ ਚੀਜ਼ ਜਿਹਦੇ ਨਾਲ ਐ ਵੀ ਸ਼ੇਪ ਬਣਾ ਕੇ ਤਾਂ ਨੂੰ ਚਾੜ ਦਈਏ।
ਸੋ ਛੋਟਾ ਜਿਹਾ ਜੀਵ ਵੇਖੋ ਕਿਵੇਂ ਦੌੜ ਰਿਹਾ ਹੈ।
ਹੈਂ?
ਸੋ ਬੜੇ ਯਤਨ ਦੇ ਨਾਲ ਜਿਹੜਾ ਅਸੀਂ ਅੱਜ ਇਹ ਕਾਰਜ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆਪਣੇ ਕੋਲ ਭਾ ਕੌਲੀ ਕੋਈ ਉਹ ਥੋੜੀ ਕੜਛੀ ਕੁੜਛੀ ਜਿਹੀ ਵਿੰਗੀ ਟੇਢੀ ਜਿਹੀ ਕੋਈ।
ਬਸ ਕਰ।
ਸੋ ਇਹਨੂੰ ਲੈ ਕੇ ਫਿਰ, ਕਿਉਂਕਿ ਇੱਥੇ ਆਸਰਾ ਵੀ ਨਹੀਂ ਸੀਗਾ ਪਕੜਨ ਦਾ ਕੋਈ ਚੀਜ਼, ਮੌਂਟੀ ਦੇ ਉੱਪਰ ਜੋ ਅੰਦਰ ਬਾਹਰ ਜਗ੍ਹਾ ਹੁੰਦੀ ਹੈ, ਇਹਦੇ ਥੱਲੇ ਪੌੜੀਆਂ ਸੀ, ਤੇਰ੍ਹਾਂ ਚੌਦਾਂ ਫੁੱਟ ਉੱਚਾ ਸੀਗਾ।
ਪਛਾਣ ਨਾ ਹੋਵੇ ਹੁਣ। ਹੱਥ ਨਾ ਭਾਵੇਂ ਵਾੜ ਦੇ ਦਲਾਂ ਨੂੰ। ਆ ਲੱਤ ਉਹਦੀ ਬਾਹਰ ਹੀ ਹੈ।
ਸੋ ਹਰੇਕ ਜੀਵ ਵੇਖੋ ਪਰਮਾਤਮਾ ਦੀ ਰਚਨਾ ਹੈ ਬਹੁਤ ਵੱਡੀ। ਸੋ ਕੋਸ਼ਿਸ਼ ਕੀਤੀ ਗਈ ਹੈ ਕਿ ਜਿਵੇਂ ਹੋਰਨਾਂ ਪੱਖਾਂ ਦੇ ਵਿੱਚ ਆਪਾਂ ਵੇਖਦੇ ਧਿਆਨ ਰੱਖਦੇ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ, ਬੜਾ ਜ਼ਿੰਮੇਵਾਰੀ ਵਾਲਾ ਕਾਰਜ ਹੁੰਦਾ ਹੈ ਜਦੋਂ ਜਾਨ ਬਚਾਉਣੀ ਹੋਵੇ ਕਿਸੇ ਦੀ।
ਘੁਮਾ ਕੇ ਦੂਜੇ ਪਾਸੇ ਲੈ ਜਾ ਹੱਥ।
ਸੋ ਬੜੇ ਹੀ ਕਾਰਜ, ਕਿਉਂਕਿ ਜਿਸ ਚੀਜ਼ ਨਾਲ ਵੀ ਉਹਨੂੰ ਅੰਦਰ ਕਰਨ ਦਾ ਯਤਨ ਕਰੀਦਾ ਸੀ ਆਲ੍ਹਣੇ ਵਿੱਚ, ਉਹਨੂੰ ਹੀ ਉਹ ਆਪਣੀਆਂ ਜਿਹੜੀਆਂ ਨਹੁੰਦਰਾਂ ਸੀ, ਜਿਹੜੀਆਂ ਉਹਦੇ ਪੈਰ ਸੀ, ਉਹਨਾਂ ਨਹੁੰਆਂ ਦੇ ਨਾਲ ਬੜੇ ਘੁੱਟ ਕੇ ਪਕੜ ਲੈਂਦਾ ਸੀ।
ਛੱਡ ਦੇ, ਵੜ ਜਾ। ਹਾਂ, ਥੱਲੇ ਪਰਾਂ ਕਰੇਗਾ ਪੈਣ ਤੇ ਫਿਰ ਪਤਾ ਲੱਗੂ।
ਇਹਨਾਂ ਡਿੱਗੂਗਾ।
ਸੋ ਅਸੀਂ ਵੀਰੋ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਇੱਦਾਂ ਤੁਸੀਂ ਵੇਖੋ, ਜ਼ਰੂਰ ਪੰਛੀਆਂ ਦੀ, ਜਾਨਵਰਾਂ ਦੀ ਹੈਲਪ ਕਰਿਆ ਕਰੋ, ਮਦਦ ਕਰਿਆ ਕਰੋ ਜਿੰਨੀ ਵੀ ਕੋਈ ਕਰ ਸਕਦਾ ਹੈ।
ਨਹੀਂ ਨਹੀਂ। ਹਾਂ।
ਸੋ ਬੜੇ ਯਤਨ ਦੇ ਨਾਲ, ਬੜੇ ਧਿਆਨ ਦੇ ਨਾਲ ਇਸ ਜੀਵ ਨੂੰ ਵਾਪਸ ਜਿਹੜਾ ਸੀ ਉਹ ਇਹਦੇ ਆਲ੍ਹਣੇ ਵਿੱਚ ਰੱਖਿਆ ਗਿਆ।
ਛੱਡ ਦੇ।
ਪਿੱਛੇ ਜੋ ਇਹਦੇ ਮਾਤਾ ਪਿਤਾ ਜੋ ਪੰਛੀ ਸੀ, ਬੜੇ ਵਿਚਾਰੇ
ਛੱਡ ਦੇ, ਮੈਂ ਮੰਨਦਾ ਹੀ ਨਹੀਂ।
ਕਹਿੰਦੀ ਕਿੱਡਾ ਖੁੱਲਾ ਰਾਹ ਚਿੜੀਆਂ ਨੇ।
ਉੱਚੀ ਉੱਚੀ ਬੋਲਣ ਤੇ ਚਲੋ ਅੱਗੇ ਉਹ ਮੂੰਹ ਜ਼ਿਆਦਾ ਖੁੱਲ੍ਹਾ ਸੀ ਜਿਸ ਕਰਕੇ ਡਿੱਗ ਪੈਂਦਾ ਸੀ।
ਆਹੋ, ਆ ਰੱਜੂ ਦੀ ਗੱਲ ਸੁਣਾ। ਹਾਂ। ਹਾਂ।
ਉੱਥੇ ਵੀ ਉਹ ਪੋਲੀਥੀਨ ਦਾ ਜਿਹੜਾ ਲਿਫਾਫਾ ਸੀ ਉਹ ਦੇ ਕੇ ਉਹਦਾ ਰਾਹ ਜਿਹੜਾ ਛੋਟਾ ਕੀਤਾ ਕਿ ਫਿਰ ਨਾ ਉੱਤਰੋਂ ਜਿਹੜਾ ਉਹ ਡਿੱਗ ਕੇ ਥੱਲੇ ਆਵੇ।
ਥੱਲੇ ਬਹਿ ਜਾ ਤੂੰ।
ਸੋ ਵੀਰੋ, ਜ਼ਰੂਰ ਹੀ ਇਹੋ ਜਿਹੇ ਕੰਮ
ਛੱਡਿਆ ਛੱਡ ਗੋਪੀ, ਛੱਡ ਦੋ।
ਨਹੀਂ ਨਹੀਂ, ਛੱਡਣਾ ਨਹੀਂ।
ਕਰਨੇ ਚਾਹੀਦੇ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਗੁਰੂ ਸਾਹਿਬ ਕਹਿੰਦੇ ਜੀਵਾਂ 'ਤੇ ਦਇਆ ਕਰਨਾ ਇਹ ਵੀ ਇੱਕ ਵੱਡਾ ਕਰਮ ਹੈ।
ਬਹਿ ਜਾ, ਬਹਿ ਜਾ, ਬਹਿ ਜਾ।